ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਚੁਗਾਨਣ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਚੁਗਾਨ ਵਾਲੀ ਦੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਮਾਤਾ ਚੁਗਾਨ ਵਾਲੀ ਨੂੰ ਕਿੱਦਾਂ ਤੁਸੀਂ ਖੁਸ਼ ਕੀਤਾ ਜਾ ਸਕਦਾ ਹੈ ਅਤੇ ਮਾਤਾ ਨੂੰ ਕਿਹੜੀ ਕਿਹੜੀ ਜਿਹੜੀ ਚੀਜ਼ ਹੈ ਭੋਗ ਪ੍ਰਸ਼ਾਦ ਦੇ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਰੋਗ ਹੋਵੇ, ਕੋਈ ਬਿਮਾਰੀ ਹੋਵੇ, ਕੋਈ ਭੂਤ ਪ੍ਰੇਤ, ਕੋਈ ਵੀ ਤੁਹਾਡੇ ਘਰ ਇਲਬਲਾ ਹੋਵੇ, ਉਹਨੂੰ ਕਿਸ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਉਹਦਾ ਸਫਾਇਆ ਕਰ ਸਕਦੇ ਹੋ। ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਐਂਡ ਤੱਕ ਦੇਖਿਓ, ਕਿਉਂ ਕਰਕੇ ਇਸ ਵੀਡੀਓ ਦੇ ਵਿੱਚ ਇੰਨੀਆਂ ਗੱਲਾਂ ਕਲੀਅਰ ਹੋਣੀਆਂ ਅੱਜ ਤੁਹਾਨੂੰ ਕਿਸੇ ਵੀ ਬਾਬੇ ਤੋਂ ਜਾਂ ਕਿਸੇ ਵੀ ਦਾਤੇ ਜਾਣ ਦੀ ਲੋੜ ਨਹੀਂ ਪੈਣੀ, ਤੁਸੀਂ ਘਰ ਦੇ ਵਿੱਚ ਆਪਣਾ ਇਲਾਜ ਖੁਦ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਮਾਤਾ ਮਦਾਨ ਵਾਲੀ ਦੀ, ਜਿਹੜੀ ਮਾਤਾ ਚੁਗਾਨਣ ਆ, ਜਿਹਨੂੰ ਆਪਾਂ ਕਹਿੰਦੇ ਹਾਂ ਮਾਤਾ ਮਦਾਨਣ ਵੀ ਕਹਿੰਦੇ, ਚੁਗਾਨਣ ਵੀ ਕਹਿੰਦੇ ਆ। ਇਹ ਮਾਤਾ ਸ਼ੀਤਲਾ ਹੋ ਗਈ, ਮਾਤਾ ਮਦਾਨਣ ਹੋ ਗਈ, ਮਾਤਾ ਚੁਗਾਨ ਵਾਲੀ ਹੋ ਗਈ, ਇਹ ਤਿੰਨੋਂ ਹੀ ਮਾਤਾ ਇੱਕੋ ਹੀ ਰੂਪ ਹੈ। ਤਾਂ ਦੋਸਤੋ, ਕੰਮ ਅਲੱਗ-ਅਲੱਗ ਵੰਡੇ ਹੋਏ ਨੇ, ਕੰਮ ਰੂਪ ਇੱਕ ਇੱਕ ਨੇ, ਅਲੱਗ-ਅਲੱਗ ਰੂਪਾਂ ਦੇ ਵਿੱਚ ਪ੍ਰਗਟ ਹੋ ਕੇ ਇਹਨਾਂ ਨੇ ਆਪਣੇ ਆਪਣੇ ਜਿਹੜੇ ਕੰਮ ਆ ਸੌਂਪੇ ਹੋਏ ਆ। ਤਾਂ ਦੋਸਤੋ, ਅੱਜ ਤੁਹਾਨੂੰ ਜਿਹੜੀ ਮਾਤਾ ਚੁਗਾਨ ਵਾਲੀ ਦੀ ਗੱਲ ਕਰਨੀ, ਜਿਹੜੀ ਮਾਤਾ ਚੁਰਾਹੇ ਵਿੱਚ ਹੁੰਦੀ ਹੈ, ਜਿਹੜੀ ਚੁਰਾਹੇ ਵਾਲੀ ਮਾਤਾ ਜਿਹਨੂੰ ਕਹਿੰਦੇ ਆ, ਜਿਹੜੀ ਚੁਰਾਹੇ ਵਾਲੀ ਮਾਤਾ ਆ, ਇਹ ਸਾਰੇ ਕੰਮ ਆਪ ਰਾਸ ਕਰ ਦਿੰਦੀ ਹੈ, ਕਿਉਂ ਕਰਕੇ ਚੁਰਾਹੇ ਦੇ ਵਿੱਚੋਂ ਹੀ ਸਾਰਾ ਕੁਝ ਲੰਘਣਾ ਤੇ ਆਉਣਾ ਹੁੰਦਾ ਆ। ਕੋਈ ਵੀ ਚੀਜ਼ ਹੈ, ਚੰਗੀ ਮਾੜੀ ਹੈ, ਸਿਰਫ ਚੁਰਾਹੇ ਤੋਂ ਹੀ ਜਾਣੀ ਆ। ਜੇ ਕੋਈ ਤੁਹਾਡਾ ਘਰ ਚੋਂ ਕੋਈ ਕਹਿ ਲਓ ਕਿ ਰਸਤਾ ਬੰਨਿਆ ਹੋਇਆ ਹੋਵੇ, ਤੁਹਾਡਾ ਕੋਈ ਰਾਹ ਬੰਨ੍ਹ ਦਿੱਤਾ ਹੋਵੇ, ਤਾਂ ਚੁਰਾਹੇ ਦੇ ਵਿੱਚੋਂ ਹੀ ਖੋਲ੍ਹਿਆ ਜਾ ਸਕਦਾ ਆ। ਤਾਂ ਜਾਂ ਕੋਈ ਦੇਵੀ ਦੇਵਤਿਆਂ ਦਾ ਕਿਸੇ ਦਾ ਬੰਨਣ ਕਰ ਦਿੱਤਾ ਹੋਵੇ ਤਾਂ ਹੀ ਚੁਰਾਹੇ ਤੋਂ, ਉਹ ਵੀ ਚੁਰਾਹੇ ਤੋਂ ਹੀ ਖੁੱਲ੍ਹਣਾ ਆ। ਕੋਈ ਕਿਸੇ ਲਈ ਚੀਜ਼ ਭੇਜਣੀ, ਭਜਾਉਣੀ, ਲਗਾਉਣੀ, ਸਾਰਾ ਕੰਮ ਚੁਰਾਹੇ ਤੋਂ ਹੀ ਹੁੰਦਾ ਆ। ਤਾਂ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਚੁਰਾਹੇ ਤੋਂ ਆਪਣੇ ਨਾਲ ਬਹੁਤ ਸਾਰੀਆਂ ਚੀਜ਼ਾਂ, ਜਿਸ ਤਰ੍ਹਾਂ ਆਪਾਂ ਨੂੰ ਨਹੀਂ ਪਤਾ ਹੁੰਦਾ, ਕੋਈ ਆਪਣਾ ਧੀ ਭੈਣ ਬੱਚਾ ਚੁਰਾਹੇ ਤੋਂ ਜਦੋਂ ਲੰਘਦਾ ਆ, ਚੁਰਾਹੇ ਦੇ ਵਿੱਚੋਂ ਲੰਘਣ ਦੇ ਨਾਲ ਕੀ ਹੁੰਦਾ ਆ, ਚੁਰਾਹੇ ਦੇ ਵਿੱਚ ਜਦੋਂ ਇੱਕ ਐਸਾ ਸਮਾਂ ਆਉਂਦਾ ਜਦੋਂ ਮੱਸਿਆ ਹੁੰਦੀ ਹੈ, ਮੱਸਿਆ ਵਾਲੇ ਦਿਨ ਚੁਰਾਹੇ ਤੋਂ ਲੰਘਣਾ ਬਹੁਤ ਕਹਿ ਲਓ ਕਿ ਖਤਰਨਾਕ ਟਾਈਪ ਦਾ ਹੁੰਦਾ ਆ। ਚੁਰਾਹੇ 'ਤੇ ਉਸ ਸਮੇਂ ਬਹੁਤ ਚੰਗੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਹੈ, ਚੰਗੀਆਂ ਵੀ ਹੁੰਦੀਆਂ, ਮਾੜੀਆਂ ਵੀ ਹੁੰਦੀਆਂ, ਪਰ ਇੱਦਾਂ ਨਹੀਂ ਪਤਾ ਹੁੰਦਾ ਵੀ ਕਿਹੜੀ ਸਾਨੂੰ ਚੀਜ਼ ਕਿਹਦੇ ਸਾਡੇ ਨਾਲ ਤੁਰ ਪੈਣੀ ਆ। ਚੁਰਾਹੇ ਦੇ ਵਿੱਚੋਂ ਦੁਪਹਿਰ ਨੂੰ ਖਾਸ ਕਰਕੇ ਮੱਸਿਆ ਵਾਲੇ ਦਿਨ 12 ਵਜੇ ਅਤੇ ਸ਼ਾਮ ਨੂੰ 8 ਵਜੇ ਤੋਂ ਬਾਅਦ ਨਹੀਂ ਜਾਣਾ। ਜੇ ਤੁਸੀਂ 8 ਵਜੇ ਤੋਂ ਬਾਅਦ ਜਾਂ ਦੁਪਹਿਰ ਨੂੰ 12 ਵਜੇ ਤੁਸੀਂ ਜਾਂਦੇ ਹੋ ਤਾਂ ਚੁਰਾਹੇ ਤੋਂ ਤੁਹਾਡੇ ਨਾਲ ਕੁਛ ਨਾ ਕੁਛ ਲੱਗਣਾ ਹੀ ਲੱਗਣਾ ਆ। ਇਹ ਮੱਸਿਆ ਵਾਲੇ ਦਿਨ ਦੀ ਗੱਲ ਕਰਦਾ, ਪਰ ਜੇ ਤੁਸੀਂ ਆਮ ਖਾਸ ਜਾਂਦੇ ਆ ਤਾਂ ਵੀ ਤੁਹਾਨੂੰ 12 ਟਾਈਮ ਨੂੰ ਬਹੁਤ ਵਿਚਾਰ ਕੇ ਜਾਣਾ ਚਾਹੀਦਾ, ਦੁਪਹਿਰ ਦੇ 12 ਵਜੇ ਤਾਂ ਸ਼ਾਮ ਦੇ ਰਾਤ ਦੇ 12 ਵਜੇ। ਉਸ ਤੋਂ ਪਹਿਲਾਂ ਉੱਥੋਂ ਤੁਸੀਂ ਲੰਘ ਸਕਦੇ ਹੋ, ਬਾਅਦ 'ਚੋਂ ਨਹੀਂ ਲੰਘਣਾ। 12 ਵਜੇ ਬਹੁਤ ਰਿਸਕ ਵਾਲਾ ਕੰਮ ਹੋ ਜਾਂਦਾ ਹੈ। ਤਾਂ ਦੋਸਤੋ, ਆਪਾਂ ਇੱਥੇ ਤੁਹਾਨੂੰ ਅੱਜ ਗੱਲ ਇਹ ਕਰਨੀ ਹੈ ਕਿ ਚੁਰਾਹੇ ਦੇ ਵਿੱਚੋਂ ਤੁਸੀਂ ਚੰਗੀ ਚੀਜ਼ ਜਾਂ ਤੁਹਾਨੂੰ ਕੋਈ ਵੀ ਚੀਜ਼ ਤੁਹਾਡੇ ਲੱਗ ਗਈ ਹੋਵੇ, ਕੋਈ ਮਾੜੀ ਚੀਜ਼ ਤੁਹਾਨੂੰ ਲੱਗ ਗਈ ਹੈ, ਤੁਹਾਡੇ 'ਤੇ ਭੇਜ ਦਿੱਤੀ, ਮੰਨ ਲਓ ਕਿਸੇ ਨੇ ਚੁਰਾਹੇ ਤੋਂ ਹੀ ਭਜਵਾ ਕੇ ਭੇਜ ਦਿੱਤੀ, ਤਾਂ ਤੁਸੀਂ ਉਹਦਾ ਕਿੱਦਾਂ ਹੱਲ ਕਰ ਸਕਦੇ ਹੋ? ਕਿਉਂ ਕਰਕੇ ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਸਾਰਾ ਕੁਝ ਪਤਾ ਚੱਲਣਾ ਆ। ਇਹ ਵੀਡੀਓ ਬੜੀ ਬਹੁਤ ਮੁਸ਼ਕਿਲ ਨਾਲ ਬਣਾਈ ਗਈ ਹੈ। ਤੁਹਾਡੇ ਇਕੱਲੇ ਇਕੱਲੇ ਸੋਚ, ਤੁਹਾਡੀਆਂ ਇਕੱਲੀਆਂ ਇਕੱਲੀਆਂ ਦੀਆਂ ਤੁਹਾਡੀਆਂ ਜਿੰਨੀਆਂ ਵੀ ਗੱਲਾਂ ਆ ਸੋਚ ਕੇ ਜਾਂ ਤੁਸੀਂ ਦੱਸੀਆਂ, ਜੋ ਜੋ ਲੋਕਾਂ ਨੇ ਸਾਨੂੰ ਜੋ ਆਪਣੇ ਰਿਵਿਊ ਦੱਸੇ ਆ, ਉਹਨਾਂ ਦੇ ਉੱਤੇ ਅਸੀਂ ਇਸ ਚੀਜ਼ ਨੂੰ ਬਣਾਇਆ ਵੀ ਇਹਨੂੰ ਕਿੱਦਾਂ ਤੁਸੀਂ ਇਸ ਤੋਂ ਬਚ ਸਕਦੇ ਹੋ। ਤਾਂ ਦੋਸਤੋ, ਕਰਨਾ ਕੀ ਹੈ ਹੁਣ ਤੁਸੀਂ ਚੁਰਾਹੇ 'ਤੇ ਜਦੋਂ ਵੀ ਰਾਤ ਨੂੰ ਜਾਂ ਕਿਤੇ ਵੀ ਲੰਘਣਾ, ਬਹੁਤ ਸੋਚ ਸਮਝ ਕੇ ਲੰਘਣਾ। ਕੋਸ਼ਿਸ਼ ਕਰੋ ਕਿ ਚੁਰਾਹੇ ਤੋਂ ਜਦੋਂ ਲੰਘਣਾ, ਉੱਥੋਂ ਮਾਤਾ ਚੁਰਾਹੇ ਵਾਲੀ ਮਾਤਾ ਚੁਗਾਨਣ ਦਾ ਨਾਂ ਲੈ ਕੇ ਜਾਂ ਮਾਤਾ ਸ਼ੀਤਲਾ ਦਾ ਜਾਂ ਮਾਤਾ ਮਦਾਨਣ ਦਾ, ਇਹਨਾਂ ਦਾ ਨਾਂ ਲੈ ਕੇ ਤੁਸੀਂ ਲੰਘ ਸਕਦੇ ਹੋ, ਫਿਰ ਤੁਹਾਡਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ। ਪਰ ਜਦੋਂ ਤੁਸੀਂ ਬਿਨਾਂ ਸੋਚੇ ਸਮਝੇ ਉੱਥੋਂ ਲੰਘਦੇ ਹੋ ਤਾਂ ਤੁਹਾਡਾ ਨੁਕਸਾਨ ਹੁੰਦਾ ਹੀ ਆ। ਹੁਣ ਮਾਤਾ ਚੁਗਾਨਣ ਜਿਹੜੀ ਹੈ, ਜਿਹੜੀ ਚੁਗਾਨ ਦੀ ਮਾਤਾ ਆ, ਚੁਗਾਨ ਦੀ ਮਾਤਾ ਉਸ ਸਮੇਂ ਤੁਹਾਡੀ ਰੱਖਿਆ ਕਰੇਗੀ। ਮੰਨ ਲਓ ਤੁਹਾਡੇ 'ਤੇ ਕੋਈ ਚੀਜ਼ ਭੇਜ ਦਿੱਤੀ ਹੈ ਕਿਸੇ ਨੇ, ਚੁਰਾਹੇ ਤੋਂ ਲਾਈ ਹੈ, ਚੁਰਾਹੇ ਤੋਂ ਗੰਦੀ ਤੋਂ ਗੰਦੀ ਚੀਜ਼ ਤੁਹਾਨੂੰ ਲਾ ਕੇ ਭੇਜ ਦਿੱਤੀ, ਤੁਸੀਂ ਉਹ ਤੋਂ ਬਚਣਾ ਕਿੱਦਾਂ? ਕਿਉਂ ਕਰਕੇ ਚੁਰਾਹੇ ਤੋਂ ਜਿਹੜੀਆਂ ਚੀਜ਼ਾਂ ਲੱਗਦੀਆਂ ਸਾਰੀ ਬਿਮਾਰੀ ਦਾ ਘਰ ਹੁੰਦੀਆਂ। ਉਹਨਾਂ ਨੇ ਕੀ ਕਰਨਾ, ਬਿਮਾਰੀ ਹੀ ਦੇਣੀ ਹੈ, ਘਰ ਦੇ ਵਿੱਚ ਦਲਿੱਦਰ ਪਾਉਣਾ, ਬਿਮਾਰੀ, ਰੋਗ ਸ਼ੋਗ, ਇਹ ਚੀਜ਼ਾਂ ਨੂੰ ਉਹਨਾਂ ਨੇ ਲਾਉਣਾ ਹੀ ਲਾਉਣਾ ਆ। ਜਿਹੜਾ ਰੋਗ ਸ਼ੋਗ ਹੈ ਉਸ ਨੂੰ ਖਤਮ ਕਰਨਾ ਮਾਤਾ ਦੇ ਹੱਥ ਵਿੱਚ ਹੈ। ਇਸ ਜਿਹੜੇ ਢਾਲੇ ਦੇ ਨਾਲ ਤੁਸੀਂ ਮਾਤਾ ਨੂੰ ਖੁਸ਼ ਕਰ ਸਕਦੇ ਹੋ ਅਤੇ ਮਾਤਾ ਤੋਂ ਆਪਣਾ ਜਿਹੜਾ ਖੁਸ਼ੀ ਦੇ ਨਾਲ ਵਰ ਲੈ ਸਕਦੇ ਹੋ। ਤਾਂ ਦੋਸਤੋ, ਤੋਂ ਮਾਤਾ ਤੋਂ ਬਚਿਆ ਜਾ ਸਕਦਾ ਹੈ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਪਹਿਲਾਂ ਤਾਂ ਨੋਟ ਕਰ ਲਓ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਚੁਰਾਹੇ 'ਤੇ ਕਰਕੇ ਆਉਣੀਆਂ। ਇਹ ਜੇ ਤੁਹਾਨੂੰ ਕੋਈ ਚੀਜ਼ ਲੱਗ ਗਈ ਆ ਤਾਂ ਸ਼ਨੀਵਾਰ ਦੇ ਦਿਨ ਇਸ ਚੀਜ਼ ਦਾ ਕਿੱਦਾਂ ਹੱਲ ਕਰਨਾ, ਮੈਂ ਤੁਹਾਨੂੰ ਹੁਣ ਸਾਰਾ ਦੱਸ ਦਿੰਦਾ। ਤੁਸੀਂ ਇੱਕ ਤਾਂ ਪਹਿਲਾਂ ਪਾਣੀ ਵਾਲਾ ਨਾਰੀਅਲ ਲੈਣਾ, ਇੱਕ ਚੁੰਨੀ ਲੈਣੀ ਆ, ਠੀਕ ਹੈ। ਉਹਦੇ ਨਾਲ ਮੌਲੀ ਬੰਨ੍ਹ ਕੇ 2 ਲੌਂਗ ਅਤੇ 2 ਇਲਾਇਚੀਆਂ ਬੰਨ੍ਹ ਦੇਣੀਆਂ, ਠੀਕ ਹੈ। ਉਹ ਤੁਸੀਂ ਆਪਣੇ ਘਰ ਦੇ ਜਿੰਨੇ ਵੀ ਸਾਰੇ ਜੀਅ ਉਹਨਾਂ ਤੋਂ ਪੁੱਠਾ ਘੁਮਾ ਕੇ, ਘਰ ਦੇ ਵਿੱਚੋਂ ਘੁਮਾ ਕੇ ਉਹ ਰੱਖ ਦੇਣਾ। ਕਿਸੇ ਵੀ ਮੰਦਰ ਚੱਲ ਜਿਓ ਮਾਤਾ ਸ਼ੀਤਲਾ ਦੇ, ਉੱਥੇ ਚੜ੍ਹਾ ਦੇਣਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਇਹ ਸਮਾਨ ਤੁਹਾਨੂੰ ਹੁਣ ਦੱਸਣ ਜਾ ਰਿਹਾ, ਇੱਕ ਮਿੱਠਾ ਪਾਨ, 7 ਪਤਾਸੇ, 5 ਫੁੱਲ ਗੇਂਦੇ ਦੇ, ਆਟੇ ਦੀ ਕੱਚੀ ਕੜਾਹੀ 1.25 ਕਿੱਲੋ ਦੀ, ਠੀਕ ਹੈ, ਚਮੱਖਾ ਦੀਵਾ ਸਰ੍ਹੋਂ ਦੇ ਤੇਲ ਦਾ। ਇਹ ਜਿਹੜੀਆਂ 5 ਚੀਜ਼ਾਂ ਆ ਇਹ ਦੋਸਤੋ ਇਹ ਚੁਰਾਹੇ ਤੇ ਲੱਗਣੀਆਂ ਆ। ਇਹ ਤੁਹਾਨੂੰ 5 ਸ਼ਨੀਵਾਰ ਲਗਾਤਾਰ ਕਰਨਾ ਪੈਣਾ ਜਿਹੜਾ ਕੰਮ ਹੈ। ਜੇ ਤੁਸੀਂ ਕੋਈ ਬਹੁਤ ਵੱਡੀ ਚੀਜ਼ ਤੁਹਾਨੂੰ ਚੁਰਾਹੇ ਤੋਂ ਲੱਗ ਗਈ, ਤੇ ਚੁਰਾਹੇ ਤੇ ਬਹੁਤ ਵੱਡੀਆਂ ਵੱਡੀਆਂ ਮਸਾਣੀਆਂ, ਜੋਗਨੀਆਂ, ਬਹੁਤ ਕੁਛ ਹੁੰਦਾ, ਚੁਰਾਹੇ ਤੋਂ ਹੀ ਨਿਕਲਦੀਆਂ ਤੇ ਚੁਰਾਹੇ ਤੋਂ ਹੀ ਚੱਲਦਾ ਕੰਮ। ਉਹਨਾਂ ਨੂੰ ਲਾਹੁਣ ਵਾਸਤੇ ਤੁਹਾਨੂੰ ਦੱਸਣ ਜਾ ਰਿਹਾ। ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਜਿਹੜਾ ਤੁਹਾਡਾ ਜੀਅ ਹੈ ਜਿਹਦੇ ਉੱਤੋਂ ਜਿਹਨੂੰ ਬਿਮਾਰੀ ਲੱਗ ਗਈ ਹੋਵੇ, ਰੋਗ ਸ਼ੋਗ ਲੱਗ ਗਿਆ ਹੋਵੇ, ਨਾ ਸਮਝ ਆਉਂਦਾ ਹੋਵੇ, ਸਾਰਾ ਸਮਾਨ ਇੱਕ ਜਿਹੜਾ ਮਿੱਠਾ ਪਾਨ, 7 ਪਤਾਸੇ, 5 ਫੁੱਲ ਗੇਂਦੇ ਤੇ ਆਟੇ ਦੀ ਜਿਹੜੀ ਕੱਚੀ ਕੜਾਹੀ ਹੈ ਜਿਹੜੀ 1.25 ਕਿੱਲੋ ਦੀ ਬਣਾਉਣੀ ਆ, ਤੇ ਚਮੱਖਾ ਜਿਹੜਾ ਦੀਵਾ ਸਰ੍ਹੋਂ ਦੇ ਤੇਲ ਦਾ ਲਾਉਣਾ। ਇਹ ਜਿਹੜੀਆਂ 4 ਚੀਜ਼ਾਂ ਆ, ਇਹ ਤੁਸੀਂ ਇਸ ਸਮਾਨ ਨੂੰ ਸਾਰੇ ਨੂੰ ਆਪਣੇ ਉਸ ਰੋਗੀ ਤੋਂ ਵਾਰ ਲੈਣਾ ਜਿਹਨੂੰ ਕੋਈ ਚੀਜ਼ ਚਿੰਬੜੀ ਹੋਵੇ ਜਾਂ ਜਿਹਨੂੰ ਬਿਮਾਰੀ ਲੱਗੀ ਹੋਵੇ, ਜਿਹਨੂੰ ਕੁਛ ਵੀ ਕੀਤਾ ਕਰਾਇਆ ਹੋਵੇ, ਆਪਣੇ ਤੋਂ ਵਾਰ ਲਓ, ਪੂਰੇ ਪਰਿਵਾਰ ਤੋਂ ਵਾਰ ਲਓ 7 ਵਾਰ ਪੁੱਠਾ। ਇਹ ਸਾਰਾ ਸਮਾਨ ਜਿੰਨਾ ਵੀ ਤੁਸੀਂ ਪੁੱਠਾ ਵਾਰਨਾ ਆ, ਪੁੱਠਾ ਵਾਰਨ ਤੋਂ ਬਾਅਦ ਤੁਸੀਂ ਕਿਸੇ ਵੀ ਚੁਰਾਹੇ ਤੇ ਚੱਲ ਜਾਣਾ, ਠੀਕ ਹੈ, ਚੁਰਾਹੇ ਤੇ ਜਾਣਾ ਆ। ਇਹ ਤੁਸੀਂ ਇਹ ਦੇਖ ਲੈਣਾ ਕਿ ਚੁਰਾਹੇ ਤੇ ਤੁਹਾਨੂੰ ਕੋਈ ਰੋਕੇ ਟੋਕੇ ਨਾ, ਇਹ ਕੰਮ ਚੁਰਾਹੇ ਤੇ ਕਰਕੇ ਆਉਣਾ। ਜੇ ਤੁਹਾਡੇ ਮਾਤਾ ਚੁਗਾਨਣ ਦਾ ਜਾਂ ਮਾਤਾ ਮਦਾਨਣ ਦਾ ਕੋਈ ਦਰਬਾਰ ਹੈ, ਫਿਰ ਤੁਸੀਂ ਇਹ ਦਰਬਾਰ 'ਚ ਵੀ ਕਰ ਸਕਦੇ ਹੋ। ਜੇ ਨਹੀਂ ਦਰਬਾਰ ਤਾਂ ਚੁਰਾਹੇ 'ਚ ਹੀ ਕੰਮ ਕਰਨਾ ਪੈਣਾ, ਤਾਂ ਕਿ ਉੱਥੋਂ ਹੀ ਸਾਰਾ ਹੱਲ ਹੋਣਾ ਆਪਣਾ। ਫਿਰ ਤੁਸੀਂ ਕੀ ਕਰਨਾ, ਇਹ ਜਿਹੜਾ ਸਾਰਾ ਜਿੰਨਾ ਸਮਾਨ ਤੁਹਾਨੂੰ ਦੱਸਿਆ ਹੈ ਇਹ ਤੁਸੀਂ ਚੁਰਾਹੇ ਤੇ ਰੱਖ ਦੇਣਾ। ਚੁਰਾਹੇ ਤੇ ਰੱਖ ਕੇ ਮਾਤਾ ਅੱਗੇ ਅਰਦਾਸ ਬੇਨਤੀ ਕਰਨੀ ਕਿ ਹੇ ਮਾਤਾ ਚੁਗਾਨਣ, ਸਾਨੂੰ ਜੋ ਵੀ ਸਾਡੇ ਪਿੱਛੇ ਘਰ ਦੇ ਵਿੱਚ ਲੱਗਾ ਲਗਾਇਆ, ਕੀਤਾ ਕਰਾਇਆ, ਕਿਤੋਂ ਵੀ ਭੇਜਿਆ ਭਜਾਇਆ, ਇਹਨੂੰ ਆਪਣੇ ਕੋਲ ਹੀ ਰੱਖ ਲੈ, ਸਾਡੀ ਜਿਹੜੀ ਜਾਨ ਹੈ ਉਹ ਬਖਸ਼ ਦਿਓ, ਸਾਨੂੰ ਇਸ ਚੀਜ਼ ਤੋਂ ਰਾਹਤ ਪਾ ਦਿਓ। ਤੇ ਤੁਸੀਂ ਇਹ ਚਮੱਖਾ ਦੀਵਾ ਉੱਥੇ ਚਲਾ ਦੇਣਾ, ਬਾਕੀ ਦਾ ਸਮਾਨ ਉੱਥੇ ਰੱਖ ਦੇਣਾ। ਇਹ ਤੁਸੀਂ ਲਗਾਤਾਰ 5 ਸ਼ਨੀਵਾਰ ਕਰਨਾ। 5 ਸ਼ਨੀਵਾਰ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਕੋਈ ਵੀ ਰੋਗੀ ਹੋਵੇ ਜਾਂ ਕਿੱਡੀ ਵੀ ਵੱਡੀ ਚੀਜ਼ ਤੁਹਾਨੂੰ ਚੁਰਾਹੇ ਤੋਂ ਲੱਗੀ ਹੋਵੇ, 5 ਸ਼ਨੀ ਦੇ ਵਾਰ ਦੇ ਵਿੱਚ ਵਿੱਚ ਸਾਫ਼ ਹੋ ਜਾਏਗੀ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।